ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਗਵਾਨ ਦਾ ਡੇਰੀ ਫਾਰਮ 5911 ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣਾ ਆਪਾਂ ਕਮਲ ਡੇਰੀ ਫਾਰਮ ਪਿੰਡ ਭਗਵਾਨਪੁਰ ਤੋਂ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਟੋਟਲ ਤੁਹਾਨੂੰ ਦਿਖਾਵਾਂਗੇ 6-7 ਨਾਗ ਤੇਨ ਬਿਲਕੁਲ ਤਾਜ਼ੇ ਸੂਏ ਆ ਤੇ ਦੋ ਤਿੰਨ ਹੀ ਗੱਪਣਾ ਤਿਆਰ ਤੇ ਆਪਾਂ ਪਹੁੰਚਿਆ ਵੀਰ ਕਮਲ ਦੇ ਕੋਲ ਤੇ ਆਜੋ ਕਰਦੇ ਆਂ ਵੀਰ ਨਾਲ ਗੱਲਬਾਤ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਡੱਗੇ ਵੀਰੇ ਉਸ ਨਾ ਠੀਕ ਠਾਕ ਸਿਰਪਾ ਬਾਬੇ ਦੀਪ ਸਿੰਘ ਦੀ ਜੀ ਕਿਰਪਾ ਚਾਹੀਦੀ ਆ ਜੀ ਉਸ ਨਾ ਪਰਵਾਦੀ ਕਿਰਪਾ ਬਾਬੇ ਦੀਪ ਸਿੰਘ ਦੀ ਮਾਰਾ ਚੜ੍ਹਦੀਆਂ ਕਲਾਈ ਰੱਖੇ ਹਾਂ ਜੀ ਹਾਂ ਜੀ ਵਧੀਆ ਸਤਿ ਜੀ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸੋ ਹਾਂ ਮਿਰਜੀ ਕਮਲਜੀਤ ਸਿੰਘ ਜੀ ਪਿੰਡ ਭਗਵਾਨਪੁਰ ਤਹਿਸੀਲ ਦੇਰਾ ਬੱਬਾ ਨਾੜ ਕੀ ਜ਼ਿਲ੍ਹਾ ਅਰਦਾਸਪੁਰ ਹੈ ਆਪਣਾ ਠੀਕ ਹੈ ਜੀ ਫੋਨ ਨੰਬਰ ਹੀ ਬੋਲ ਦਿਓ 9815907843 ਰੋ ਨੰਬਰ ਆ ਇੱਥੇ ਵਟਸਐਪ ਚੱਲਦਾ ਜੀ ਠੀਕ ਹੈ ਠੀਕ ਹੈ ਜੀ ਹਾਂ ਜੀ 981590 ਤੇ 0784 ਵ ਠੀਕ ਹੈ ਹਾਂ ਜੀ ਇਹ ਦੱਸਿਓ ਭਾਜੀ ਕਿੰਨਾ ਵਸਵਾ ਸੁਈ ਆ ਤੇ ਕੀ ਇਹਦਾ ਇਹ ਸੁਨਾਲੀ ਹੈ ਠੀਕ ਹੈ ਗੱਪਣਾ ਆ ਚਾਹ ਤੁਹਾਡੀ ਗੱਪਣਾ ਜੋ ਟੀ ਬਹੁਤ ਚੰਗੀ ਝੋਟੀ ਆ ਵੇ ਕੋ ਮੋੜਾ ਝੋਟੀ ਆ ਅੱਛਾ ਜੀ ਤੇ ਜਿਸਵੇਂ ਝੋਟੀ ਸੁਣੀ ਆ 13 ਲੀਟਰ ਦੁੱਧ ਰਕਾਰਡ ਹੈ ਝੋਟੀ ਦਾ ਠੀਕ ਹੈ ਪਹਿਲਾਂ ਦਾ ਪਤਲੀ ਚਮੜੀ ਆ ਰੱਖੋ ਕਾਗਜ਼ੀ ਹੁੰਦਾ ਜਿੰਨਾ ਬਿਲਕੁਲ ਬਦਲੇ ਚਮੜੀ ਆ ਦੇ ਗੈਂਡ ਬਲਾਈ ਇਹ 13 ਲੀਟਰ ਜਿਹੜਾ ਪਹਿਲਾਂ ਨਹੀਂ ਦੁੱਧ ਭਰਿਆ ਇਹ ਕਿੰਨਾ ਟਾਈਮ ਖੜਦੀ ਹੈ ਜੇ ਇਹ ਦੇਣਾ ਹਫਤਾ ਲੈਣਾ ਜੇ ਠੀਕ ਹੈ ਜੀ ਬਹੁਤ ਸੋਹਣੀ ਤਰਾਰ ਹੋਣੀ ਹੈ ਲੋ ਜੀ ਹੌ ਟੇਕ ਦੇ ਆਸ-ਪਾਸ ਜਿਹੜਾ ਟਾਈਮ ਅਜੇ ਖੜਤੀ ਆ ਤੇ ਚੰਦਾ ਚੰਦਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਤੇ ਛਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ ਬਾਕੀ ਲਾਗੇ ਤਾਂ ਵੀ ਜਰੂਰ ਚੈੱਕ ਕਰਾਉਣਾ ਨੇ ਨਾੜਾ ਨਾੜਾ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਬਾਕੀ ਪੇਟ ਕੁੜਾ ਵੀ ਕੀ ਕਰਤਾ ਦੇਖ ਬਹੁਤ ਹੀ ਚੌੜਾ ਆ ਗਿਆ ਵਾ ਲੈਓ ਇਹਨਾਂ ਕੱਢੀ ਜਾਊਗਾ ਅੱਜ ਹੀ ਦੋਦ ਦੁੱਧ ਵੀ ਜੀ ਐਰ ਤਾਂ ਹੋਦਾ ਨਹੀਂ ਤੇ ਇਹਨੂੰ ਕਿਦਾਂ ਚੋਦਾ ਤੇ ਨਾਲ ਨਾਲ ਕਦਮੀ ਕਰੀ ਚਲੋ ਠੀਕ ਆ ਠੀਕ ਆ ਜੀ ਲਓ ਜੀ ਬਾਕੀ ਕੋਈ ਵੀਰ ਭਰਾ ਸਾਂ ਬਣਾਉਣ ਲੱਗਦੇ ਚਲੋ ਦੁੱਧ ਚੰਗਾ ਕੱਢੀ ਜੂ ਨਹੀਂ ਬਾਕੀ ਐਸੇ ਨਾਲ ਵਕੂਆ ਡੇਟ ਕਾੜਦੀ ਆ ਇਹ ਚੌਂਾ ਸੱਜਾ ਤੋਂ ਯਾਨ ਕੱਲਾ ਕੱਲਾ ਠੰਡਾ ਪਿਆ ਵਾ ਕੀ ਗੱਲ ਸੰਗਰੂਪ ਪੁਲਿਸ ਯਾਰ ਸਾਡੇ ਨੂੰ ਕਿੱਕ ਚੱਡਾ ਚੁੱਡਾ ਜਿਹੜਾ ਹੈ ਹੋਰ ਚੂਟੇ ਟੂਲ ਤਾਂ ਕੀ ਲਾਜਣਾ ਜਿੰਨ ਕਰਮਾਂ ਲਈ ਤਿਆਰ ਹੋਈ ਰੇ ਇਧਰਲੀ ਸਾਈਡ ਤੇ ਆਪਾਂ ਥਾਣਾ ਦਾ ਸੈਰ ਗਿਆ ਮੁੱਠੀ ਥਾਣਾ ਰੂਮ ਵੱਟ ਦੀ ਧਾਰ ਖੋਲੀ ਹੋਊਗੀ ਠੀਕ ਹੈ ਲੋ ਇਹ ਘਰ ਨੇ ਦੇ ਨਲਾਂ ਨੋੜਾ ਵੀਰੇ ਥਾਣਾ ਸਿਖ ਕਰ ਸਕਦੇ ਜਾਨ ਕੱਲਾ ਕੱਲਾ ਲੱਗਾ ਪਿਆ ਵਾ ਆਹ ਚੀਜ਼ ਵਿਖਾਓ ਕਿਦਾਂ ਕੁੜੀ ਆਈ ਕੱਢੀ ਆਈ ਚਲੋ ਜੀ ਪੇਟ ਕੁੜਾ ਜਿਹੜਾ ਬਹੁਤ ਚੌੜਾ ਆ ਗਿਆ ਵਾ ਉਹ ਚੰਗੀ ਝੋਟੀ ਆ ਇਹ ਥੋੜੇ ਜੇ ਡਰਤੀ ਇਹ ਨਹੀਂ ਤੇ ਦਜੀਤ ਸਾਹਿਬ ਦੇ ਨਾੜਾ ਨੂੰ ਦਾ ਜੀਇ ਕਾਫੀ ਘਵਾਨੇ ਦੇ ਹਾਂਜੀ ਤੁਹਾਨੂੰ ਪਤਾ ਫੋਨ ਤੋਂ ਡੰਗਰ ਦੱਸਦਾ ਪਤਾ ਨਹੀਂ ਕੀ ਕਰਦੇ ਲੱਗੇ ਆ ਹਾਂਜੀ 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 ਇਹਦਾ ਕੀ ਮੁੱਲ ਕਰਨਾ ਭਾਜੀ ਹੋਰ ਤੇ ਵੀ ਝੋਟੀ ਦੇ 1 15 ਦੀ ਅੱਛਾ ਜੀ ਝੋਟੀ ਜਾਇ ਜੀ ਦੇ ਦੇਣੀ ਆ ਛੋਟੇ ਜੇ ਮੋਲ ਨਾਲ ਠੀਕ ਆ ਠੀਕ ਆ ਲਓ ਪੂਰੇ ਲੱਖ ਦੀ ਝੋਟੀ ਦੇਣੀ ਆ ਲੱਖ ਦੀ ਹਾਂਜੀ ਕਰ ਦਈਂ ਅੰਦਰ ਲੱਖ ਹਾਂਜੀ ਕਰ ਦਈਏ ਹਾਂਜੀ 2 ਕਰ ਦਈਏ ਦੋ ਫੋਰ ਕਰ ਦਈਏ ਤੇ ਇੰਨੀ ਛੱਡ ਦਾਂਗੇ 97 ਹਾੜੀ ਛੋਟੀ ਤੇਰਾ ਪਰ ਛੋਟੀ ਜਿਆਦਾ ਹੀ ਸਾਫ ਆ ਠੀਕ ਆ ਠੀਕ ਆ ਲੋ ਜੀ ਇਸ ਦਾ ਸਾਫ ਹੋ ਰਿਹਾ ਹੈ ਯਾਰ ਦੇ ਬਿਲਕੁਲ ਨੀ ਨਾਰਮਲ ਬਹੁਤ ਸੁਣੀ ਛੋਟੀ ਜਿਹੜਾ ਬਹੁਤ ਹੀ ਚੰਗਾ ਬਾਈ ਦੱਸਦਾ ਵਾ ਕਿ 13 ਲੀਟਰ ਜਿਹੜਾ ਪਹਿਲਾਂ ਨਹੀਂ ਦੁੱਧ ਭਰਿਆ ਹੋਇਆ ਆ ਹਾੜੀ ਫੋਲ ਹੈ ਕੋਈ ਆਲਦੀ ਪੱਕੀ ਨਹੀਂ ਛੋਟੀ ਕਮੀ ਹੈ ਵੀ ਕੁਠਾ ਪਠਾ ਕੋਈ ਵੇਖੂਗਾ ਨਾ ਬਹੁਤ ਜਿਆਦਾ ਨਹੀਂ ਬਹੁਤ ਜਿਆਦਾ ਚੰਗਾ ਪੇਟ ਭੁਲਾ ਗਿਆ ਜੱਟ ਬਣਾਇਆ ਗਿਆ ਨਵੀਂ ਫੇਰ ਦਮ ਛੱਡ ਰਹੇ ਹੈ ਇਕੱਲਾ ਹੋਸਟ ਜੀ ਉਹ ਜਿਹੜਾ ਹਵਾਨੇ ਤੇ ਜਿਹੜਾ ਲਾਟ ਲੱਗ ਕਾਦੀ ਹੈ ਸੌਂ ਤਾਂ ਕਿਰ ਹਵਾਨਾ ਪਾਉਂਦੀ ਪੌਂਡੀ ਛੋਟੀ ਸੁਣ ਪੱਕਣਾ ਵਧੀਆ ਬਣੂਗੀ ਠੀਕ ਹੈ ਠੀਕ ਹੈ ਹਾਂ ਜੀ ਬਾਕੀ ਥਾਣਾ ਦੇ ਪਿੱਛੇ ਦੀ ਕੋਲ ਗਰੰਟੀ ਹੋ ਲਓ ਜੀ ਥਾਣੇ ਦੇ ਪਿੱਛੇ ਦੀ ਜਿਹੜੀ ਪਾਈ ਗेलो ਫੁੱਲ ਗਰੰਟੀ ਆ ਹਾਂ ਜੀ ਤੇ ਆਓ ਭਾਈ ਹੁਣ ਦੂਜੇ ਨੰਬਰ ਤੇ ਦੱਸੋ ਭਾਈਆ ਬੈਡ ਦੇ ਬਾਰੇ ਇਹ ਬੈਰ ਵੀਰ ਜੀ 5 ਦਿਨ ਦੀ ਸੁਈ ਜੀ ਮਕਰ ਵਸ਼ੀ ਬਹੁਤ ਚੰਗੀ ਦਿੱਤੀ ਹੈ ਬਰੀਡ ਦੀ ਲਓ ਜੀ ਫੀਮੇਲ ਕਾਫ ਆ ਗਿਆ ਜੀ ਪਿੱਛੇ ਇਹ ਕੋ ਕਿੰਨਾ ਜੇ ਬੋਲਾ ਜਾਂ ਦੁੱਧ ਬੋਲਾ ਇਹਦੇ ਕੋ 11 ਕਿਲੋ ਆ ਠੀਕ ਆ ਠੀਕ ਆ 11 ਲੀਟਰ ਬੋਲਾ ਇਹ ਬੋਲਾ ਤਿਆਰ ਆ ਤੇ ਇਹ ਕਿੰਨਾ ਕੱਢੀ ਜਾਊ ਦੁੱਧ ਵੀ ਜੀ ਬਹੁਤ ਆਣੀ 16 17 ਕਿਲੋ ਦੇਈ ਜਾਊਗੀ ਤੇ ਠੰਡੀ ਧੀ ਦੇ ਧਾਰ ਇਨੀ ਕੋਲੀ ਆ ਠੀਕ ਆ ਠੀਕ ਆ ਲੋ ਜੀ ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਗਈਆਂ ਵਾ ਤੇ ਜਿਹੜਾ ਥਣਾ ਦਾ ਸੈਜ ਗਿਆ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਜੀ ਤੇ ਇਹ ਕੁਆਲਟੀ ਤੋਂ ਕੀ ਕਰ ਸਾਡੇ ਬਾਕੀ ਕਾਟ ਕਾਟ ਜਿਹੜਾ ਚੰਗਾ ਵਾ ਇਹ ਸੂਆ ਭਾਈ ਕਨਵਾ ਜੀ ਹਾਂ ਜੀ ਸੂਆ ਸੂਆ ਦੁਗਾਇ ਠੀਕ ਹੈ ਲੋ ਜੀ ਦੂਸਰਾ ਸੂਆ ਇਹ ਕਿੰਨਾ ਭਰੀ ਜੁੱਧ ਦੁੱਧ ਦੋ ਤੇ 16-17 ਕਿਲੋ ਪਈ ਜਾਣਾਂਗੀ ਠੀਕ ਹੈ ਠੀਕ ਹੈ ਜੀ ਇਹ ਕਿੰਨੇ ਵਜੇ ਚੋਈਆਂ ਤੁਹਰੇ ਤੇਰੇ ਵੀਰ ਜੀ ਆਵਾ ਸਾਢੇ 5 ਵਜੇ ਲਈ ਚਵਾਈ ਹੈ ਆਪਣੀ ਠੀਕ ਹੈ ਠੀਕ ਹੈ ਹੋਣਾ ਕੋ ਜੇ 10:00 ਦੇ ਲਗਭਗ ਟਾਈਮ ਹੋਇਆ ਜੀ ਠੀਕ ਹੈ ਦਿਖਾ ਦਿੰਨੇ ਆਪਾਂ ਫੋਨ ਤੇ ਹਾਂ ਜੀ ਹਾਂ ਜੀ ਲੋ ਜੀ ਬਾਈ ਨੇ ਸਾਢੇ 5 ਵਜੇ ਦੀ ਚਵਾਈ ਕੀਤੀ ਹੈ ਕੋ ਯੋਸਾ ਹਣ ਵੀਰ ਭਰਾ ਅੰਦਾਜ਼ਾ ਲਾਵੇ 10:00 ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਬਾਕੀ ਆਪਾਂ ਚੱਕ ਕਰਾ ਦਿੰਨੇ ਫੋਨ ਤੋਂ ਤੇ ਨਾੜਾ ਲੂਣਾ ਜਿਹੜੀਆਂ ਇਹਦੇ ਵੀ ਕਾਫੀ ਆ ਗਿਆ ਮਾਦਾ ਅਗਲੀ ਸਾਈਡ ਤੋਂ ਆਪਾਂ ਚੈੱਕ ਕਰਉਨੇ ਆ ਚੱਕ ਥਣਾ ਦਾ ਸਹਿਜਗਵ ਕਰੇ ਉਪਰ ਹੀ ਪੜੇ ਪਰ ਆ ਬਹੀ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਗੁਲਾਬੀ ਥਣਾ ਗਏ ਕੱਲਾ ਕੱਲਾ ਥੰਦਾ ਪਿਆਵਾ ਬੱਛੀਆ ਲੈ ਕੇ ਗਈ ਵੀ ਬੜੀ ਵੀਰ ਭਰਾ ਸਾਹ ਬਹੁਤ ਚਾੜੂ ਚੂੜੀ ਬੜੀ ਆ ਠੀਕ ਆ ਠੀਕ ਆ ਇਸ ਸ਼ਾਮਾ ਨੂੰ ਬਣ ਜਾਂਦੀ ਆ ਢੋਲਾ ਨੂੰ ਬੁੜੀ ਠੀਕ ਆ ਆ ਮੜ ਜਾ ਫੋਨ ਤੋਂ ਇੱਕ ਰੰਟ ਟਾਈਮ ਦਿਖਾ ਦਈਏ ਕੋਲ ਦੇ ਫੋਨ ਆ 9 ਵਜੇ ਕੇ 46 ਮਿੰਟ ਹੋਏ ਠੀਕ ਲੋ ਜੀ 9 ਵਜੇ ਕੇ 46 ਮਿੰਟ ਹੋਏ ਤੇ 5:30 ਵਜੇ ਸਵੇਰੇ ਚਵਾਈ ਜੇ ਬਾਈ ਦੀ ਝੋਸਾ ਹਣਾ ਕੋਈ ਵੀਰ ਭਰਾ ਹੁੰਦਾ ਜਲਾਵੇ ਤੇ ਇਹਦਾ ਬਾਈ ਕੀ ਮੁੱਲ ਹੈਰਾ ਮੁੱਲ ਵੀ ਜੀ ਵਸ਼ੀ ਇਹ 65000 ਦੇ ਹਾਂਜੀ ਆਪਾਂ ਹਣਾ ਜਿਹੜੀ ਵਸ਼ੀ ਆ ਹੁਣ 60000 ਦੀ ਦਰਾਂਗੇ ਵਸ਼ੀ 60 ਦੀ ਹਾਂਜੀ ਕਰ ਲਈ ਅੰਦਰ ਇਹ ਆੜੀ ਛੱਡ ਤਾਂ 5000 ਵਾਂ ਛੱਡ ਚਲੋ ਤੁਹਾਨੂੰ ਜਾਈਏ ਦੇ ਦਿੰਗਾ ਪਰ ਛੀ ਪਰ ਜਿਆਦਾ ਚੰਗੀ ਬੀਤੀ ਠੀਕ ਹੈ ਲਓ ਜੀ 58000 ਦੇ 15 16 ਲੀਟਰ ਬਾਈ ਕਹਿੰਦਾ ਕਿ ਦੁੱਧ ਭਰੂਗੀ ਤੇ ਆ ਬਾਈ ਕਿੱਜੇ ਨੰਬਰ ਤੇ ਆ ਜਿਵੇਂ ਆ ਐਸ਼ਾਰਿਆਂ ਵੀ ਜੀ ਇਹਨੂੰ ਸੂਈ ਨੂੰ 10 ਦਿਨ ਹੋ ਗਏ ਜੇ ਤੇ 11 ਕਿਲੋ ਦੁੱਧ ਜੇ ਇਸ ਲਈ ਠੀਕ ਹੈ ਠੀਕ ਹੈ ਲਓ ਜੀ 11 ਲੀਟਰ ਜਿਹੜਾ ਦੁੱਧ ਇਹ ਕੋਲ ਵੀ ਇਹ ਸੁਗਾ ਨਾੜਾ ਨੂੜਾ ਵਖਾਓ ਠੰਡੀ ਤੇਰੀ ਆ ਇਹ ਸੁਗਾ ਕਿਨੂਆ ਸੂਈ ਆ ਉਹ ਆ ਵੀ ਦੂਜਾ ਪਰ ਛੇ ਦੰਦ ਆ ਠੀਕ ਹੈ ਲਓ ਜੀ ਛੇ ਦੰਦ ਜੇ ਮੂੰਹ ਤੇ ਨਾੜਾ ਨੋੜਾ ਤੇ ਚੱਡੇ ਤੇ ਚੈੱਕ ਕਰ ਸਕਦੇ ਜੀ ਕਾਫੀ ਇਹਦੇ ਪਿੱਛੇ ਬੱਸੀ ਕੁ ਇਹ ਮਗਰੋਂ ਬਛਾਈ। ਲੋ ਜੀ ਮੇਲ ਕਾਫ ਆ ਗਿਆ ਜੇ ਪਿੱਛੇ ਫੇਸ ਕੁਆਲਟੀ ਵਿੱਚ ਠਾਕਾ ਸਾਦੇ ਜ ਬਹੁਤ ਚੰਗਾ ਫੇਸ ਆ ਗਿਆ ਵਾ। ਇਹ ਕਿੰਨਾ ਕ ਭਰੀ ਜਾਊ ਦੁੱਧ? ਦੁੱਧ ਵੀ ਜੀ ਬਹੁਤ ਨਹੀਂ 16-17 ਕਿਲੋ ਲਈ ਜਾਊ ਹੋਏ। ਠੀਕ ਆ ਲੋ ਜੀ ਇਹ ਵੀ 16-17 ਲੀਟਰ ਦੁੱਧ ਭਰੀ ਜਾਊਗੀ ਯਾਰ ਸ਼ਹਿਰ ਦੇ ਵਿੱਚ ਬਾਈ ਕਹਿੰਦਾ ਕਿ ਆ ਗਈ ਆ। ਇਹ ਛਣ ਥੋੜੀ ਨਵੀਂ ਬਹੁਤ ਹੀ ਚੰਗਾ ਲੱਗਾ ਵਾ ਤੇ ਐਂਡ ਤੇ ਤੁਹਾਨੂੰ ਆਪਾਂ ਇੱਕ ਬਹੁਤ ਹੀ ਚੰਗਾ ਨਗੀਨਾ ਦਿਖਾਵਾਂਗੇ। 40 ਤੋਂ 45 ਲੀਟਰ ਦੁੱਧ ਵਾਲੀ ਗੱੜਾ। ਤੇ ਕੱਦ ਕਾੜ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ। ਇਹ ਰ ਹੈ ਕਿ ਆਪ ਵੀ ਇਹਦੇ ਸਾਡ ਕੁਆਲਟੀ ਵੀ ਚੰਗੀ ਤੇ ਇਹਦੀ ਗਰਮੀ ਪਰਮੀ ਬਹੁਤ ਜਿਹੜਾ ਘਟ ਮੰਦੀਆਂ ਵਾ। ਉਹ ਵੀ ਇੱਧਰਲੀ ਸਾਈਡ ਤੋਂ ਪੰਜ-ਛੇ ਤਰ੍ਹਾਂ ਨੇ ਹਵਾਨੇ ਤੇ ਨੌੜਾ ਨੂੜਾ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ। ਬਹੁਤ ਚੰਗੀ ਵਸ਼ੀ ਆ। ਇਹਦਾ ਬਾਕੀ ਮੁੱਲ ਹੈ ਰ ਮੁੱਲ ਵੀ ਜੀ ਕਰਨੂ ਦੇ ਇਹੋ ਜਿਹੇ ਵਸ਼ੀਆਂ 76 ਦੀਆਂ ਵਿਕਦੀਆਂ ਹਾਂਜੀ ਆਪਾਂ ਹਾਣਾ ਜਿਹੜੀ ਬਸ਼ੀ ਦੇਣੀ ਆ 50000 ਦੀ ਬਸ਼ੀ 50 ਦੀ ਹਾਂਜੀ 5000 ਅੰਦਰ 5000 ਛੱਡਦੀ ਐ ਇੱਕ ਹੋਰ ਛੱਡਦੀ ਐ ਦੋ ਹੀ ਛੱਡਾਂ 48000 ਠੀਕ ਆ ਲਓ ਜੀ 48000 ਦੀ ਐ ਵੀ 16 ਤੋਂ 17 ਲੀਟਰ ਦੁੱਧ ਭਰੀ ਜਾਊ ਬਾਕੀ ਕੋਈ ਵੀਪਰਾ ਸੰਭਲ ਵਾਲਾ ਖੜੇ ਬਹੁਤ ਜ਼ਿਆਦਾ ਵਸ਼ੀ ਚੰਗੀਆਂ ਸਹੀ ਗੱਲ ਆ ਵੀ ਕੱਟ ਕੱਟ ਕੇ ਚੰਗਾ ਆ ਗਿਆ ਤੇ ਫੇਸ ਵਾਲ ਦੀ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ ਬਹੁਤ ਸ਼ਨੀ ਮਸੀ ਠੀਕ ਹੈ ਚੌਥੇ ਨੰਬਰ ਤੇ ਭਾਈ ਆ ਕਿਵੇਂ ਆ ਇਹ ਗੋਂਦੀ ਬਿਹੜਾ ਵੀ ਜੀ ਫਾਰਮ ਦੀ ਬੱਛੀ ਆ ਅੱਛਾ ਜੀ ਫਾਰਮ ਚੋਂ ਲਈਆਂ ਦੋਵੇਂ ਬਿਹੜਾ ਜੀ ਫਾਰਮ ਵਾਲੀਆਂ ਦਿਖਾਉਣੀਆਂ ਤੁਹਾਨੂੰ ਅੰਦਰ ਆ ਤਾਤ ਦੇ ਸਾਡੇ ਨਾਲ ਗੱਡੀ ਪੀ ਲਈ ਆ ਉਹ ਮਾੜੀ ਮੋੜੀ ਨਾ ਆਪਾਂ ਰਸੀ ਰਸੀ ਪਾਈ ਉਹਦੇ ਰਸੀ ਰਸੀ ਨਹੀਂ ਪਉਂਦੇ ਅੱਛਾ ਜੀ ਕੁਆਲਿਟੀ ਦੇਖੋ ਠੀਕ ਹੈ ਜੀ ਇਹ ਵੀ ਸੂਈ ਆ ਗੋਂਦੀ ਮਸ਼ੀਨ ਹੀ ਗੱਪਣ ਆ ਇਹ ਥੋੜੀ ਬਾਹਰ ਡਰਦੀ ਆ ਅੰਦਰ ਨੂੰ ਕਰਦੇ ਅਛਾ ਰਸੀ ਮਤਲਬ ਗਾਲ ਵਾਲੀ ਠੀਕ ਆ ਹਾਂ ਜੀ ਬੰਦਾ ਕਹਿੰਦੇ ਕਰੇ ਨਹੀਂ ਨਹੀਂ ਵੰਗਾ ਨਹੀਂ ਉਹ ਦੂਜਾ ਮੁੰਡਾ ਨੂੰ ਪਤਾ ਫਾਰਮ ਦਾ ਆ ਫਾਰਮ ਦੇ ਵਿੱਚ ਚਲੋ ਖੁੱਲੀਆਂ ਇੰਡੀਆਂ ਲਾਓ ਜੀ ਫਾਰਮ ਵਾਲੀ ਵਹਿੜ ਕਾਟ ਕਾਟ ਇਹ ਕ੍ਰੋਸ ਵਿੱਚ ਆ ਗਈ ਭਾਈ ਇਹ ਕ੍ਰੋਸ ਦੇ ਵਿੱਚ ਆ ਠੀਕ ਆ ਲਓ ਜੀ ਕ੍ਰੋਸ ਵਿੱਚ ਦੋ ਦਾਂਦਿਆਂ ਮੂੰਹ ਅਜੇ ਨੇ 15 ਲੈ ਰਿਓ ਅਸੀਂ ਠੀਕ ਆ ਜੀ ਇਹ ਕਿੰਨਾ ਭਰੂਗੀ ਦੁੱਧ ਹਾਂ ਜੀ ਕਿੰਨਾ ਕ ਭਰੂਗੀ ਦੁੱਧ ਦੇ ਨੂੰ ਚਾਹੀਦਾ 20 22 ਕਿਲੋ ਦੇ ਨਾਲ ਕੁਆਲਿਟੀ ਜੀ ਹੈ ਜਿਹੜੀ ਵਾਈਸੀ ਬੜੀ ਵੱਡੀ ਹਾਂਜੀ ਹਾਂਜੀ ਲਓ ਜੀ ਬਹੁਤ ਜਿਆਦਾ ਤਗੜਾ ਕਾਟ ਕਾੜਿਆ ਵੀ ਤਾਂ ਬਾਈ ਲੀਟਰ ਬਾਈ ਕੰਦਾ ਕਿ ਦੁੱਧ ਭਰੂਗੀ ਢਿੱਲਾਂ ਢੋਲਾਂ ਜਿਹੜੀਆਂ ਕਾਫੀ ਅਜੇ ਹਵਾਨੇ ਤੇ ਤੇ ਥਣਥਣ ਵੀ ਚੰਗਾ ਕੱਟ ਜਣਾ ਗਮ ਵਾਲੀ ਨੇ ਇਹ ਵੀ ਕੋਈ ਵੀਰ ਭਰਾ ਸਾਂਭਣਾ ਲੱਗਦਾ ਕੋਈ ਚਲੋ ਬਹੁਤ ਸੇਵਿਕ ਨੇ ਬਿਲਕੁਲ ਬਿਲਕੁਲ ਕੋਈ ਛਾਣਨੀ ਆ ਜੀ ਤੇ ਕੱਦਨ ਤੋਂ ਤੇ ਬਹੁਤ ਹੀ ਬਾਖਮਾਲ ਹੋਈ ਪਈ ਆ ਬਹੁਤ ਜ਼ਿਆਦਾ ਵਸ਼ੀ ਚੰਗੀਆਂ ਦੇ ਪਣਾ ਕੋਲਾਵਾਂ ਹਵਾਨੇ ਦੇ ਇੱਕ ਬੰਦੇ ਠੀਕ ਹੈ ਠੀਕ ਹੈ ਜੀ ਹਾਂ ਜੀ ਬਾਕੀ ਥਣਥਣ ਕੱਢ ਜੂ ਪੂਰਾ ਤੇ ਲਾਡਣਾ ਜਿਹੜੀਆਂ ਕਾਫੀ ਉਨੀ ਅੱਗੇ ਨੂੰ ਜਿਹੜੀਆਂ ਕੱਢ ਜਣੀਆਂ ਠੀਕ ਹੈ ਜੀ ਹਾਂ ਜੀ ਇਹਦਾ ਮੁੱਲ ਕੀ ਕਰਨਾ ਬਾਈ ਇਹਦਾ ਹੁਣ ਕਹਿੰਦੇ ਵੀ ਜੀ ਵਸ਼ੀ ਤੇ ਤਿਆਰ ਹੋ ਗਏ ਭਾਵੇਂ 90 ਦੀ ਲੱਖ ਜਿੰਨੇ ਦੀ ਮਰਜ਼ੀ ਵੇਚ ਲੋ ਹਾਂ ਜੀ ਆਪਾਂ ਹੁਣ 70000 ਦੀ ਵਸ਼ੀ ਦੇ ਦਈਏ 70 ਜੀ ਹਾਂ ਜੀ ਕਰਤੀ ਮਾਨਤਾ ਨਹੀਂ ਚੋ ਵੀ 65000 ਦੀ ਬਸ ਵਸ਼ੀ 65 ਦੀ ਹਾਂ ਜੀ ਠੀਕ ਲਓ ਜੀ 65000 ਦੀ ਇੱਕ ਵਾਰ ਨਹੀਂ ਜੀ ਹਿਸਾਬ ਨਾਲ ਬਹੁਤ ਜਿਆਦਾ ਤੰਗ ਆ ਗਿਆ 65000 ਦੀ ਬੱਛੀ ਦੇ ਦਾਂਗੇ ਠੀਕ ਆ ਠੀਕ ਆ ਜੀ ਹਾਂ ਜੀ ਹਾਂ ਜੀ ਤੇ ਚਲੋ ਮੌਕੇ ਤੇ ਥੋੜਾ ਬੜਾ ਕਰਦੇ ਆ ਮਾਨਤਾ ਕਰ ਦਾਂ ਗਾਇਆ ਗਿਆਨ ਪਰ ਰੱਸੀ ਵੇਖਾ ਸਪੈਸ਼ਲ ਨਹੀਂ ਕੋਈ ਸ਼ੱਕ ਨਹੀਂ ਕੋਈ ਸ਼ੱਕ ਨਹੀਂ ਲਓ ਜੀ ਆਏ ਗਏ ਦਾ ਵੀਰ ਕਹਿੰਦਾ ਕਿ ਥੋੜਾ ਮਾਨਤਾਂ ਦੇ ਆਹ ਐਂਡ ਦੇ ਖਾਣੇ ਪਹਿਲਾਂ ਉਹ ਖਾ ਲਈ ਠੀਕ ਆ ਠੀਕ ਆ ਲਓ ਜੀ ਐਂਡ ਦੇ ਇੱਕ ਨਕੇ ਨਾ ਆਪਾਂ ਟੌਪ ਦਾ ਖਾਵਾਂਗੇ ਤੁਹਾਨੂੰ ਇਹ ਵੀ ਗਾਂ ਕਿੰਨੀ ਛੋਟੀ ਹੈ ਵੀ ਬੜੀ ਤੰਗੜੀ ਹੈ ਨਹੀਂ ਚੰਗੀ ਹੈ ਜੀ ਅਸੀਂ ਭਾਣਾ ਭਾਣਾ ਮੱਛੀ ਕਰਾਂਗੇ ਬੰਦਿਆਂ ਨੂੰ ਲੋ ਜੀ 5ਵੇਂ ਨੰਬਰ ਤੇ ਆਪਾਂ ਆਹ ਕ੍ਰੋਸ ਹੈ ਬੈਕਅਪ ਚ ਠੀਕ ਹੈ 26 ਕਿਲੋ ਦੁੱਧ ਦਾ ਰਿਕਾਰਡ ਲਾਗੂ ਲਈ ਆਪਾਂ ਤੁਹਾਨੂੰ ਉੱਥੇ ਘਲਾਵਾ ਜਿੱਥੋਂ ਲਈ ਆ ਬੱਚਾ ਅੱਛਾ ਜੀ ਹਾਂ ਜੀ ਜਿਹੜਾ ਹੋਊਗਾ ਭਾਵੇਂ ਉਹਨਾਂ ਦੇ ਘਰ ਜਾ ਕੇ ਰਿਕਾਰਡ ਪੁੱਛ ਲਿਓ ਚਾਹੀ ਹਾਲ ਕ੍ਰੋਸ ਦੇ ਚਗੀ ਆ ਕਾਟ ਕਾਟ ਜਿਹੜਾ ਇਹਦਾ ਵੀ ਹੈ ਟਰੱਕੀ ਆ ਬਿਲਕੁਲ ਜੀ ਟਰਮੀ ਆ ਸਹਾਣਾ ਦੁੱਧ ਦਾ ਇਹ ਕਿੰਨਾ ਟਾਈਮ ਲਾ ਖੜਦਿਆ ਜੇ ਕੀ ਨੇ ਲੈਣੇ ਜੇ ਠੀਕ ਹੈ ਠੀਕ ਹੈ ਲੋ ਜੀ 20 ਦੇਣਾ ਜੇਗਾ ਭਾਈ ਕਹਿੰਦਾ ਕਿ ਛੱਡਦੀ ਆ ਕਿੱਕਾ ਟੇਰ ਦੇ ਜਿਹੜੀਆਂ ਢੇਲਾਂ ਤੋਂ ਨਾ ਇਹਦੇ ਵੀ ਬਹੁਤ ਹੀ ਜ਼ਿਆਦਾ ਬਦਤਕਾਤ ਕਾਟੇ ਕਾਉਣ ਬਹੁਤ ਤਗੜਾ ਆ ਗਿਆ ਦਾ ਵੀ ਹਾਂ ਜੀ ਉਹ ਵਸਤੂ ਨਹੀਂ ਨਵੀਂ ਪੋਈ ਹੈ ਆਪਣੀ ਬੱਕੀ ਕਿਹਾ ਚਾਲੀ ਇੱਕ ਕ੍ਰਾਸ ਵਿੱਚ ਆ ਗਈ ਤੇ ਇਹਦੀ ਵੀ ਫੈੜ ਕੁਆਲਟੀ ਚੰਗੀ ਦੇ ਨਾਲ ਨੂੰ ਧੋਪਦੀ ਤੇ ਨਾਲ ਨੂੰ ਠੰਡ ਵੀ ਕੋਈ ਪ੍ਰਵਾਹ ਉਹਦਾ ਹੈ ਟਰੱਕ ਹੀ ਆ ਗੱਡੀ ਇਹ ਜਾਣ ਵਾਲੀ ਕੱਲੀ ਹਾਂਜੀ ਹਾਂਜੀ ਮੱਝਾਂ ਨੂੰ ਪਹਾੜੀਆਂ ਕਾਇਆਂ ਬਿਲਕੁਲ ਸਹੀ ਗੱਲ ਲੱਗ ਗਈ ਥਾਣ ਥਣ ਵੀ ਜਿਹੜਾ ਐਨ ਗੇਟ-ਗੇਟ ਤੇ ਲੱਗਾ ਪਿਆ ਵਾ ਇਹਦਾ ਕੀ ਕਰਨਾ ਮੁੱਲ ਬਈ ਜੀ ਹਰ ਮੁੱਲ ਵੀ ਜੀ ਇਹਦਾ ਕਰਨੂ ਇਹਦੀ 75 ਲਈ ਅੱਛਾ ਜੀ ਕਿਉਂਕਿ ਵਿਗਤੀ ਵੀ ਆਂ ਗਾਂ ਜਿੱਡੀ ਤਗੜੀ ਆ ਸਾਡੀ ਆ ਕਰਾਉਂਦਾ ਦੀ ਗਰਮੀਆਂ ਤੋਂ ਹਾਂ ਹਾਂ ਜੀ ਹਾਂ ਜੀ 65 ਦੀ ਦੇ ਦਈਏ ਕਰਦੋ ਮਾਨਤ ਜੀ ਵੀ ਖਾਣਾ ਜਿੱਥੇ 200 ਰੁਪਏ ਛੋਟਾ ਦਾ ਕਰਤੀ ਆ 60000 ਠੀਕ ਲਓ ਜੀ 62000 ਦੀ ਰੇਟ ਟ੍ਰੱਕੀ ਦੇ ਹਿਸਾਬ ਨਾਲ ਹਾਂ ਜੀ ਹਾਂ ਜੀ ਯਾਰੋ ਐਂਡ ਤੇ ਹੁਣ ਆਪਾਂ ਦਿਖਾਈਏ ਤੁਹਾਨੂੰ ਬਾਜ ਦਾ ਬੱਚਾ ਇਹ ਵੀ ਵਸ਼ੀ ਦੀ ਜਿਆਦਾ ਹੀ ਥੀ ਏ ਬਾਈ ਦੱਸੇ ਬਾਈ ਡਿਟੇਲ ਹੈ ਤੇਲ ਦੂਜੇ ਸੂਏ ਵਸ਼ੀ ਸੁਣਾ ਵਾ 45 ਕਿਲੋ ਦੀ ਗਰੰਟੀ ਦੇ ਵਸ਼ੀ ਆਈ ਹੈ ਤਾਂ ਦੇਣੀ ਵੀ ਆ ਲਓ ਜੀ 45 ਲੀਟਰ ਦੀ ਗਰੰਟੀ ਇਹਦੇ ਆਈ ਹੈ ਤੇ ਗਰੰਟੀ ਨਾਲ ਹੀ ਬਾਈ ਨੇ ਦੇਣੀ ਤੇ ਜੇ ਤੁਸੀਂ ਚੈੱਕ ਕਰ ਸਕਦੇ ਜੇ ਐਨ ਬਾਕੀ ਦਾ ਬੱਚਾ ਹੀ ਆ ਕੁਆਲਟੀ ਆਗੇ ਬਾਹਰ ਨੂੰ ਲੈ ਜਾਓ ਬਾਈ ਕਿਹੜੀ ਦੱਸਿਆ ਜੀ ਪੇਪਰ ਹਾਂ ਜੀ ਹਾਂ ਜੀ ਲਓ ਜੀ ਪੇਪਰ ਵੀ ਆ ਗਈ ਜੇ ਬੱਤੀ ਬਾਤ ਕੋਦੇ ਜਿਹੜਾ ਬਹੁਤ ਜਿਆਦਾ ਤਗੜਾ ਤੇ 40 ਤੋਂ 45 ਲੀਟਰ ਬਾਈ ਕਹਿੰਦਾ ਕਿ ਦੁੱਧ ਭਰਿਆ ਹੋਣਾ ਹੈ ਨੇ ਇਹ ਕਿੰਨਾ ਛੱਡ ਦਿਆ ਜਿਹੜਾ ਨਾ ਹਾਂਜੀ ਇਹ ਕਿੰਨਾ ਲਾਈ ਵੇ ਟਾਈਮ ਵੀ ਜੀ ਇਹਨੇ ਹੋਰ 15 ਦਿਨ ਲੈ ਜਾਣੇ ਜੀ ਅਚਿਆ ਜੀ ਫਾਰਮ ਚੋਂ ਵਾਸ਼ੀ ਲਈ ਹੈ ਫਾਰਮ ਦੀ ਵੀਡੀਓ ਆਪਣੇ ਕੋਲ ਠੀਕ ਹੈ ਲਓ ਜੀ ਫਾਰਮ ਵਾਲੀ ਵੀਡੀਓ ਤੇ ਵੀ ਬਾਜ ਦਾ ਪੱਪਾ ਜੀ ਪਾ ਲਓ ਆਪਣੇ ਕੋਲ ਇਹ ਵੀ ਚੈੱਕ ਨੁਕਰੀ ਘੋੜੀ ਆ ਗਿਆ ਨਾ ਲੈ ਜਾਓ ਪਰਾਂ ਸਾਡਾ ਕੀ ਲੈ ਜਾਓ ਮੜ ਜਾਣਾ ਇਹ ਵੀ ਜਿਹੜਾ ਆ ਗਿਆ ਨਿਕਰੀਆਂ ਤੋਂ ਸਰਦਾ ਆ ਗਿਆ ਇਹਦੇ ਛਾਟ ਕਾਰਡ ਨੂੰ ਕਾਫਾ ਤੇ ਚੈੱਕ ਲੈ ਲਓ ਜੇ 15 ਤੋਂ 20 ਦਿਨ ਬਾਈ ਕਹਿੰਦਾ ਜੇ ਵੀ ਛੱਡਦੀ ਆ ਜਿਹੜਾ ਥਣਥਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਕਰਮਾਲੀ ਦੇ ਐ ਕਿੰਨਾ ਪਰੂਗੀ ਐ ਕਾ ਵੀ ਇਹਦੀ 50 ਲੀਟਰ ਤੱਕ ਜਾ ਸਕਦੀ ਤੁਸੀਂ 40 ਤੋਂ 45 ਮੰਨ ਕੇ ਚੱਲੋ ਠੀਕ ਆ ਬਈ 40 ਦੇ 45 ਲੀਟਰ ਬਾਈ ਕਹਿੰਦਾ ਗਾਰੰਟੀ ਉਹਨਾਂ ਦਿੱਤੀ ਤੇ ਉਨੀ ਆਪਾਂ ਅੱਗੇ ਦਵਾਂਗੇ ਤੇ ਬਾਕੀ ਅੱਗੇ ਕਿਸ ਦੀ ਸਾਂਭ ਆ ਪਾਏ ਤੇ ਬਣ ਬੜੀ ਗਾਂ ਕੋ ਬੇਚਣੀ ਠੀਕ ਆ ਠੀਕ ਆ ਜੀ ਤੇ ਥਣਥਣ ਜਿਹੜਾ ਐਨ ਮੁੱਠੀਦਾਰ ਲੱਗਾ ਪਿਆ ਇਕੱਲਾ ਇਕੱਲਾ ਥਣਾ ਸਾਰਾ ਨੂੰ ਦਾ ਜਿਹੜੀਆਂ ਇਹਦੇ ਵੀ ਕਾਫੀ ਆ ਗਈਆਂ ਵਾ ਜਦੋਂ ਫੁੱਲ ਤਿਆਰ ਹੋ ਗਈ ਉਨੀ ਅੱਗੇ ਤੋਂ ਉਨੀ ਤੇ ਸ਼ਰਮ ਮਣ ਜਣਾ ਕਰਮਾਲੀ ਨੇ ਤੇ ਪਰ ਇਹਨੂੰ ਕਰਿਓ ਮੜ ਜਾ ਤੇ ਥਾਣਾ ਦਾ ਦਿਖਾਈ ਅਗਲੀ ਸਾਈਡ ਤੋਂ ਤਾਂ ਲੋ ਗੁਲਾਬ ਵੀ ਥਾਣਾ ਆ ਗਿਆ ਇਹ ਇਕੱਲਾ ਇਕੱਲਾ ਜੇ ਨਾੜਾਂ ਤੀ ਕਰ ਸਰਦੇ ਚੱਕ ਬਹੁਤ ਯਾਰ ਚੰਗੀ ਆ ਇਹ ਭਾਈ ਮਰ ਕਿਵੇਂ ਮੋਲੇ ਦਾ ਮੁੱਲ ਵੀ ਜੀ ਦਾ ਨਾ ਫਰਮ ਵਾਲੇ ਵੀ ਉਹ ਅੱਗੇ ਵੀ ਉਧਰ 1.5 ਲੱਖ ਦੀ ਸੀ ਡੀ ਇੱਕ ਅੱਛਾ ਜੀ ਤੇ ਉਸ ਤੋਂ ਵੈ ਅੰਦਰ ਹੀ ਦੇ ਦਾਂਗੇ ਪਰ ਇਹ ਆ ਵੀ ਉਹਦੇ ਨਾਲ ਗੱਲ ਚੱਲਣ ਦੀ ਆ ਬਸ ਅੱਛਾ ਜੀ ਤੇ ਫੋਨ ਤੇ ਕਰ ਲਾਂਗੇ ਬਾਕੀ ਜਿਹੜੂ ਹੋਰ ਨੂੰ ਜਿਹਨੂੰ ਪਸੰਦ ਉਹ ਹਜੇ ਉਹਦੇ ਨਾਲ ਹੋਇਆ ਨਹੀਂ ਹੈਗਾ ਅੱਛਾ ਜੀ ਫਾਈ ਸੂਈ ਦਾ ਕੰਮ ਰਿਹਾ ਵਾ ਅੱਛਾ ਜੀ ਹਾਂ ਜੀ ਹਾਂ ਜੀ ਲਓ ਜੀ ਭਾਈ ਕਹਿੰਦਾ ਕਿ ਇਹਦੀ ਗੱਲਬਾਤ ਥੋੜੀ ਚੱਲਣ ਦੀ ਆ ਤੇ ਜੇ ਕਿਸੇ ਵੀਰਪੁਰਾ ਦੇ ਫੇਟ ਹੁੰਦੀ ਆ ਤੇ ਭਾਈ ਨਾਲ ਕਰ ਸਕਦੇ ਤੁਸੀਂ ਕੰਟੈਕਟ ਬਾਕੀ ਵਹਿੜ ਦੇ ਵਿੱਚ ਕੋਈ ਸ਼ੱਕ ਨਹੀਂ ਐਨ ਕਿਆ ਕਰ ਸਕਦੇ ਜੇ ਤੁਸੀਂ ਫੇਸਕਵਾਲ ਦੀ ਜਿਹੜੇ ਵਡੀ ਲੈਈ ਇਹ ਲੈ ਜਾਂਦਾ ਕੋਕਾ ਪੀਤੀ ਅਗਰ ਪੈਸਿਆਂ ਦੀ ਪ੍ਰਵਾਹ ਨਹੀਂ ਘੜੀਦੀ ਪਾਣੀ ਨਹੀਂ ਬਿਲਕੁਲ ਬਿਲਕੁਲ ਇਹ ਜਿਗਰੇ ਨਾਲ ਲਿਆਉਣੀਆਂ ਪੈਂਦੀਆਂ ਚੀਜ਼ਾਂ ਤੇ ਜਿਗਰੇ ਵਾਲਾ ਹੀ ਬਾਈ ਅੱਕੇ ਕੋਈ ਕਰੀਦਾ ਵਾ ਤੇ ਬੋਦੀ ਵਾਲੀ ਵਹਿੜ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ ਤੇ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਚੰਗੀਆਂ ਵੜਾਂ ਸਾਰੀਆਂ ਛੋਟੀ ਵੀ ਬਿਲਕੁਲ ਸਾਫ਼ ਸੁਥਰੀ ਆ ਤੇ ਵੀਡੀਓ ਨੂੰ ਬਾਅਦ ਤੋਂ ਬਾਅਦ ਸ਼ੇਅਰ ਕਰ ਦਿਓ ਜਿਹੜੇ ਵੀਰਪ੍ਰਾਨ ਚਲੋ ਅੱਗੇ ਪਸ਼ੂ ਖਰੀਦਣ ਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਭਜਨ ਪਾਲਕ ਭਰਾਵਾਂ ਦਾ